ਮੈਂ ਆਪ ਦਿੱਤੇ ਨੇ ਪੈਸੇ।
ਮੈਂ ਵੀਰੇ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ, ਅੰਮ੍ਰਿਤਸਰ ਮਾਨਾਵਾਲ ਆ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ। ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ, ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ, ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ। ਆਹ ਵੇਖੋ, ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ। ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ, ਇਹ ਜਾ ਰਿਹਾ ਵਾ। ਇਹ ਬੰਦੇ ਦੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ।
ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਕੀ ਗੱਲ ਕੀ ਜੀ?
ਉਹੋ ਹੀ ਉਹੋ ਹੀ ਆ।
ਸੁੱਟੇ ਆ, ਡੇਗੇ।
ਜਾਣ ਕੇ ਸੁੱਟਦਾ ਲੱਡੂ।
ਜਾਣ ਕੇ?
ਇਹ ਰੋਜ਼ ਹੀ ਜਾਣ ਕੇ ਸੁੱਟਦਾ ਵਾ। ਇਹ ਪੈਸੇ ਕਮਾਉਂਦਾ ਵਾ ਏਦਾਂ, ਜਿੱਦਾਂ ਵੀਰ ਪੰਦਰਾਂ ਸੌ ਦੇ ਕੇ ਨਾ, ਇਹ ਕਹਿੰਦਾ ਇੱਕ ਵਾਰੀ ਮੈਂ ਨਾ ਇੱਕ ਵਾਰੀ ਸੁੱਟ ਕੇ ਤੇ ਮੈਂ ਪੰਦਰਾਂ ਦਸ ਹਜ਼ਾਰ ਰੁਪਈਆ ਲੈ ਕੇ ਫੇਰ ਉੱਠਦਾ ਵਾ।
ਅੱਗੇ ਵੀ ਸੁੱਟ ਦੇਖਿਆ। ਕਿੰਨਾ ਦਿੱਤਾ ਪੰਦਰਾਂ ਸੌ? ਅੱਛਾ ਅੱਛਾ।
ਆਪਾਂ ਉਹ ਤੇ ਤੋਂ ਵੀਡੀਓ
ਆਹ ਦੇਖੋ, ਇੱਕ ਨਿੱਕਾ ਜਿਹਾ ਬੱਚਾ ਵਾ। ਇਹ ਅਸੀਂ ਅੰਮ੍ਰਿਤਸਰ ਮਾਨਾਵਾਲ ਵਾ ਤੇ ਅੱਜ ਗੁਜਰਾਂ ਤੋਂ ਮੰਦਬੁੱਧੀਆਂ ਨੂੰ ਛਡਾਉਣ ਆਏ ਸੀਗੇ, ਤੇ ਹੁਣੇ ਇਹ ਸਾਡੇ ਸਾਹਮਣੇ ਲੰਘਿਆ ਵਾ ਤਾਂ ਵੀਰ ਸਰਦਾਰ ਵੀਰ ਹੁਣੀ ਕਹਿੰਦੇ ਵੀ ਇਹ ਨਾ ਗੇਮ ਬੜੀ ਤਗੜੀ ਖੇਡਦਾ ਵਾ, ਕਿਸੇ ਗੱਡੀ ਵਾਲੇ ਨੂੰ ਵੇਖ ਕੇ ਤੇ ਆਪਣੇ ਲੱਡੂ ਸੁੱਟ ਲੈਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ ਵਾ। ਅ- ਵੀਰੇ ਕਿੱਦਾਂ, ਮੇਰੀ ਗੱਲ ਸੁਣ ਵੀਰੇ, ਉਰੇ ਆਇਓ। ਵੀਡੀਓ ਨਹੀਂ ਮੈਂ ਲੈਂਦਾ ਵਿੱਚ, ਮੈਂ ਵੀਡੀਓ ਨਹੀਂ ਲੈਂਦਾ, ਤੁਹਾਨੂੰ ਤੁਹਾਡੀ ਬਾਡੀ ਨਹੀਂ ਆਊਗੀ ਵਿੱਚ। ਕੀ ਕਰਦੇ ਇਹਨੇ?
ਇਹ ਪਤਾ ਕਰਦਾ ਵਾ?
ਹਾਂ।
ਇਹ ਏਦਾਂ ਹੀ ਇਹਨੇ ਆ ਅੱਡੇ ਤੇ ਜਾਂ ਆ ਜਿਹੜੇ ਜਾਂ ਉਹ ਪੁਲ ਤੇ ਇਹਨੇ ਆਲੇ ਦੁਆਲੇ ਕੀ ਮਤਲਬ ਕਿ ਇੱਕ ਵਾਰੀ ਲੱਡੂ ਸੁੱਟਣੇ ਆ।
ਅੱਛਾ। ਹਾਂਜੀ।
ਇਹਦਾ ਸੁੱਟਦਾ ਤੇ ਇਹ ਮੇਰੇ ਨਾਲ ਬੜਾ ਏਦਾਂ ਗਰਾਉਂਡੇ ਆ ਕੇ ਨਾ ਕੁਰਕੁਰੇ ਖਾਣ ਡਿਆ ਸੀ।
ਅੱਛਾ।
ਤੇ ਮੇਰੇ ਨਾਲ ਬੈਠਾ, ਅੱਗੇ ਵੀ ਇਹਨੂੰ ਕਈ ਵਾਰ ਫੜਿਆ, ਹਟਾਇਆ ਸੀ।
ਅੱਛਾ।
ਪਰ ਇਹ
ਇਧਰ ਬਾਤ ਸੁਣ ਓਏ, ਇਧਰ ਆ, ਇਧਰ ਬਾਤ ਸੁਣ। ਨਹੀਂ, ਤੂੰ ਕੀ ਕਰਤਾ ਹੈ?
ਇਹ ਝੂਠ ਵਾਲਾਂ ਦਿਆ ਭਰਾ, ਇੰਨਾ ਝੂਠ ਨਾ ਬੋਲ।
ਮੈਂ ਤੈਨੂੰ ਸਾਰੀ ਗੱਲ ਦੱਸਦਾ, ਮੇਰੇ ਕੋਲ ਵੀਡੀਓ ਹੈਗੀ ਬਕਾਇਦਾ।
ਵੀਰੇ, ਅਸੀਂ ਸਰਦਾਰ ਵਾਂ, ਅਸੀਂ ਕਿਸੇ ਨੂੰ ਹੱਕ ਦਿਵਾਉਣ ਵਾਲੇ ਆ, ਕਿਸੇ ਦਾ ਹੱਕ ਲੈਣ ਵਾਲੇ ਨਹੀਂ ਹੈਗੇ।
ਹੁਣੇ ਫੋਨ ਕਰਕੇ ਵੀਡੀਓ ਵੀ ਵਿਖਾ ਦੇਣੀ ਤੇਰੀ।
ਕਿਸੇ ਦਾ ਹੱਕ ਖਾਣ ਵਾਲੇ ਨਹੀਂ ਹੈਗੇ।
ਵੀਡੀਓ ਬਣਾਈ ਚੋਰੀ। ਇਹਨੇ ਹੁਣ ਕੱਲੀ ਕੱਲੀ ਗੱਲ ਦੱਸੀ ਆ। ਕਹਿੰਦਾ ਇੱਕ ਵਾਰੀ ਮੈਂ ਲੱਡੂ ਸੁੱਟਦਾ ਵਾਂ ਤੇ ਦਸ ਹਜ਼ਾਰ ਰੁਪਈਆ ਬਦਲੀ ਕਮਾ ਕੇ ਉੱਠਦਾ ਵਾਂ।
ਅੱਛਾ। ਅੱਛਾ।
ਤੇ ਯੂਪੀ 'ਚ ਮੈਂ ਤਿੰਨ ਤਿੰਨ ਲੱਖ ਰੁਪਈਆ ਮਹੀਨੇ ਦਾ ਘੱਲਣਾ, ਮੇਰੀ ਕੋਠੀ ਪੈ ਗਈ ਆ।
ਇਹਦੇ ਇਹ ਗੱਲਾਂ ਤੁਹਾਨੂੰ ਦੱਸੀਆਂ ਨੇ?
ਇਹਨੇ। ਇਹਨੂੰ ਮੈਂ ਆਖਿਆ ਕਿ ਚੱਲ ਆ ਥਾਣੇ ਫੜਾਉਣਾ ਤੈਨੂੰ ਮੈਂ ਹੁਣ।
ਅੱਛਾ।
ਸਾਰੀ ਰਿਕਾਰਡਿੰਗ ਕਰਕੇ।
ਇਹ ਕਦੋਂ ਦੀ ਗੱਲ ਜਿਹੜੀ ਤੁਸੀਂ ਦੱਸਣ
ਇਹ ਅੱਜ ਤੋਂ ਲਾਲਾ ਕੀ ਪਿਛਲੇ ਸਾਲ ਦੀ। ਇਹਨੂੰ ਦੋ ਸਾਲ ਹੋ ਗਏ ਇਹ ਕੰਮ ਕਰਦੇ।
ਅੱਜ ਕਿੱਦਾਂ ਫੜਿਆ ਫਿਰ ਤੁਸੀਂ ਹੁਣ?
ਇਹ ਅੱਜ ਹੁਣੇ ਹੀ ਇੱਥੇ ਮੁੰਡਾ ਪੰਦਰਾਂ ਸੌ ਰੁਪਈਆ ਨੇ ਲੈ ਲਿਆ।
ਮੈਂ ਹੁਣੇ ਲੰਘਦਾ ਵੇਖਿਆ ਇਹਨੂੰ। ਅੱਛਾ।
ਮੈਂ ਵੇਖਿਆ, ਮੈਂ ਗੱਡੀ ਮੋੜ ਲਈ।
ਸਾਈਡ ਵੱਜੀ ਆ।
ਉਹ ਏਦਾਂ ਕਰਦਾ ਵਾ, ਇਹ ਝੂਠ ਬੋਲਦਾ ਵਾ।
ਵੀਰਾਂ ਦਾ ਮੈਂ ਸਾਈਡ ਮਾਰ ਕੇ ਕਹਿੰਦਾ ਖਲੋਂਦਾ ਵਾ,
ਏਦਾਂ ਕਹਿੰਦਾ ਵਾ।
ਹਾਂ।
ਏਦਾਂ ਕਹਿੰਦਾ ਵਾ। ਇਹਨੇ ਉਹ ਲੱਡੂ ਚੁੱਕ ਕੇ ਉਹ ਕਰਕੇ ਖਵਾਉਂਦਾ ਥੋੜਾ, ਖਾਣ ਵਾਲੀ ਹੈਗਾ ਵਿੱਚ।
ਸਹੀ ਗੱਲ। ਉਹ ਯਾਰ, ਜਿਹਨੂੰ ਇੱਕ ਇੱਕ ਵੱਡੇ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਮਿਲ ਜਾਣਾ, ਉਹਨੂੰ ਕੀ ਲੋੜ ਮਿਹਨਤ ਕਰਨ ਦੀ?
ਮੈਂ ਤੈਨੂੰ ਦੱਸਦਾ ਵਾ, ਮੈਂ ਉਦੋਂ ਆਖਿਆ ਬੰਦੇ ਦਾ ਪੁੱਤ ਬਣ ਕੇ ਡਿਊਟੀ ਚੱਲ ਜਾ ਜਿੱਥੇ ਜਾਣਾ ਸੀ। ਇਹਨੇ ਇਹਨੂੰ ਮੈਂ ਹੁਣ ਮੇਰੀ ਗੱਲ ਸੁਣ ਵੀਰ।
ਆਹੋ, ਆ ਦਿਖਾ ਲੱਡੂ, ਖਾ ਵਿੱਚ ਦਿਖਾ ਲੱਡੂ।
ਵੀਰ ਮ- ਮੇਰੀ ਗੱਲ ਸੁਣ, ਇਹਨੂੰ ਮੈਂ ਆਖਿਆ ਚੱਲ ਮੈਂ ਥਾਣੇ ਫੜਾਉਣਾ ਵਾ।
ਅਸੀਂ ਹਾਂਜੀ
ਕਹਿੰਦਾ ਥਾਣੇ ਵਾਲਿਆਂ ਨੂੰ ਤਾਂ ਮੈਂ ਦਸ ਹਜ਼ਾਰ ਰੁਪਈਆ ਭਰਦਾ ਵਾਂ।
ਲੈ ਲਓ, ਆਹ ਵੇਖੋ ਲੱਡੂ, ਆਹ ਲੱਡੂ ਖਾਣ ਵਾਲੇ ਆ, ਆਹ ਲੱਡੂ ਵਿੱਚ ਖਾਣ ਵਾਲੇ ਆ।
ਇਹਨੂੰ ਕਈ ਵਾਰ ਫੜਾ, ਕਈ ਵਾਰ ਛਡਾ ਵਾ। ਆ ਖਾਣ ਵਾਲੇ ਆ ਲੱਡੂ।
ਇਹਦੇ ਦੇਖ, ਅਸੀਂ ਵੀਰੇ ਤੈਨੂੰ ਮਿਹਨਤ ਕਰਨ ਤੋਂ ਨਹੀਂ ਡੱਕਦੇ, ਤੂੰ ਮਿਹਨਤ ਕਰ।
ਇਹਦਾ ਡੇਲੀ ਦਾ ਹੀ ਕੰਮ ਆ,
ਹਾਂਜੀ,
ਇਹ ਮਿਹਨਤ ਨਹੀਂ ਕਰਦੀ।
ਇਹਦਾ ਡੇਲੀ ਦਾ ਕੰਮ ਆ।
ਆਹ ਵੇਖ ਲਓ।
ਇੱਕ ਦਿਨ ਮੈਂ ਉਹੀ ਕਿ ਮੈਂ ਤਾਂ ਹੀ ਖੜੀ ਕਰ ਲਈ ਗੱਡੀ ਫੇਰ।
ਹਾਂ
ਇਹਨੇ ਇੱਕ ਦਿਨ ਆਹ ਪੁਲ ਦੇ ਉੱਤੇ ਜਦੋਂ ਆਪਾਂ ਚੜ ਗਏ ਉਹਨੇ ਨਾ, ਇਹਨੇ ਪੁਲ ਤੇ ਵੀ ਖਿਲਾਰੇ।
ਹਾਂਜੀ, ਲੈ ਹੋਰ ਦੱਸੋ।
ਮੈਨੂੰ ਪਤਾ ਕਿੱਥੋਂ ਲੱਗਾ। ਇੱਕ ਵਾਰੀ ਮੈਂ ਰਈਏ ਤੇ ਗੱਡੀ ਚਲਾਉਣ ਡਿਆ ਹਾਂ, ਰਈਏ ਵੀ
ਆ ਵੀਡੀਓ ਬਣਾਏ
ਅੱਜ ਆ ਆ ਵੀਰ ਵੀ ਦੱਸਦਾ ਪਿਆ ਵਾ,
ਰਈਏ ਵੀ ਇਹਨੇ ਨਾ, ਪਤਾ ਨਹੀਂ ਇਹ ਆ ਜਾਂ ਹੋਰ, ਆਪਾਂ ਨਹੀਂ ਕਹਿ ਸਕਦੇ। ਮੈਂ- ਮੈਂ ਆਪਣੇ
ਇਹੋ ਹੀ ਆ, ਇਹੋ ਹੀ
ਮੇਨ ਏਰੀਆ ਇਹੋ ਹੀ ਆ ਵੇਖ ਮੇਨ ਏਰੀਆ ਜਿਹੋ ਇਹਦੀ ਹੱਥ ਵੀਡੀਓ ਆ ਗਈ।
ਕੋਲੋਂ ਪੈਸੇ ਦਿੱਤੇ, ਹੋਰ ਵੀ ਬੰਦੇ ਜਿੱਦਾਂ ਹੁਣ ਆਪਾਂ ਜਾਣ ਡਏ ਆ।
ਇਹਨੇ ਆਖਿਆ ਮੈਂ ਤਿੰਨ ਲੱਖ ਰੁਪਈਆ ਮਹੀਨੇ ਦਾ ਡਿਊਟੀ ਪਾਉਣਾ ਵਾ ਤੇ ਦਸ ਲੱਖ ਦੇ
ਇਹ
ਗੱਡੀ ਵਾਲਿਆਂ ਨੂੰ ਵੇਖ ਕੇ ਨਾ, ਗੱਡੀ ਵਾਲਿਆਂ ਨੂੰ ਵੇਖ ਕੇ ਜਾਂ
ਦਸ ਹਜ਼ਾਰ ਰੁਪਈਆ ਉੱਠ ਕੇ ਉੱਠਦਾ ਵਾ।
ਇਹਨਾਂ ਕੀ ਕਰਨਾ ਹੁਣ? ਇੱਥੇ ਸੁੱਟ ਲੈਣਾ, ਇਹਨਾਂ ਚੁੱਕ ਲੈਣੇ ਆ।
ਹਾਂਜੀ
ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ ਆ।
ਉਹ ਭਾਈ ਇੱਥੇ ਸਾਰਾ ਲੁੱਟੇ ਨੇ ਦੋਗੇ।
ਉਹ ਸਾਨੂੰ ਪਤਾ ਆ, ਇਹ ਸਾਨੂੰ ਪਤਾ ਆ।
ਆ ਆ ਖਾਣ ਵਾਲੇ ਆ।
ਨਹੀਂ ਛੋਟੇ ਸਾਰੇ ਛੋਟੇ।
ਮੈਂ ਆਪ ਦਿੱਤੇ ਨੇ ਪੈਸੇ।
ਮੈਂ ਵੀਰੇ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ, ਅੰਮ੍ਰਿਤਸਰ ਮਾਨਾ ਵਾਲਾ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ। ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ, ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ, ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ। ਆਹ ਵੇਖੋ, ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ। ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ, ਇਹ ਜਾ ਰਿਹਾ ਵਾ। ਇਹ ਬੰਦੇ ਤੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ, ਕਿਉਂਕਿ ਆਹ ਵੀਰ ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਣੂਗਾ। ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ, ਆਪਾਂ ਵੇਖਿਆ ਇਹਨਾਂ ਨੂੰ, ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ, ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ ਤੇ ਨਾ ਫਸਿਓ, ਠੀਕ ਹੈ ਜੀ।
ਨਾ ਨਾ, ਫਸਣ ਦੀ ਲੋੜ ਹੀ ਨਹੀਂ ਆ।
ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅਹ, ਅਹ, ਕੋਈ ਵੀ ਵੀਰ ਆ, ਪੰਜਾਬੀ ਦੀ ਮਦਦ ਕਰੇ, ਪੰਜਾਬੀ ਦੀ ਦੁਕਾਨ ਤੋਂ ਖਾਵੇ।
ਬਿਲਕੁਲ ਬਿਲਕੁਲ, ਬਸ ਬਸ।
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਉਹ ਨਹੀਂ ਯਾਰ, ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ, ਮੈਂ ਖਿਲਾਰੀ ਨਹੀਂ। ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ, ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਆ ਵਾ।
ਹਾਂਜੀ,
ਪਰ ਉਹ ਗੱਲ ਹੈ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ, ਮਤਲਬ ਗਾਂਹ ਦੀ ਗਾਂਹ, ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ,
ਬਸ ਬਸ, ਇਹਨੂੰ ਮੈਂ ਪੁੱਲ ਤੇ ਵੀ ਆਖਿਆ
ਆ ਵੀਰ ਜੀ
ਤੂੰ ਲਿਆਵੀਂ ਨਾ ਉੱਥੇ
ਖਿਲਾਰ
ਭੇਜਿਓ, ਭੇਜਿਓ।
ਅੱਜ ਨਿਊਜ਼ ਚੈਨਲ ਵਾਲੇ ਆਏ ਸੀ।
ਹਾਂ,
ਗੱਡੀ ਡੱਕੀ ਇਹਦੇ ਕੋਲ। ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ, ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਆ, ਹਨਾ। ਹਾਂ, ਪਰ ਇਹ ਨਾ ਬਿਜ਼ਨਸ ਬਣਾਇਆ ਆਪਣਾ।
ਇਹ ਬਿਜ਼ਨਸ ਆ।
ਗੇਮ ਬੜੀ ਤਗੜੀ ਸੀ।
ਉਹ
ਹੈਗੀ ਹੈ ਵੀਰੇ? ਆ ਮੇਰਾ ਨੰਬਰ ਨੋਟ ਕਰੋ। ਆ ਆਪਣੀ ਨਾ ਸੰਸਥਾ, ਮੈਂ ਤੇ ਇੱਥੋਂ ਬਈਏ ਛਡਾਉਣ ਆਇਆ ਸੀਗਾ ਤੇ ਮੈਂ ਕਿਹਾ ਯਾਰ ਪੰਜਾਬੀ ਭਰਾ
ਨੰਬਰ ਆਪਣਾ ਨੋਟ ਕਰਾ ਦਿਓ। ਹਾਂਜੀ ਹਾਂਜੀ।
ਰਾਣਾ ਆ ਗਿਆ, ਰਾਣੇ ਨੇ ਆਉਣਾ ਨਹੀਂ ਹੁਣ।
ਆਪਣੇ ਖਲੋਤੇ ਆ, ਕੋਈ ਲਫੜਾ ਜਿਹਾ ਹੋ ਗਿਆ ਲੱਗਦਾ, ਤੇ ਮੈਂ ਤਾਂ ਆਦਾ ਇਹਨਾਂ ਕੋਲੋਂ ਆਇਆ ਛਡਾਉਣ।
ਨਾ ਮੈਂ ਤਾਂ ਗਾਂ ਲੰਘਾ, ਮੈਂ ਤਾਂ ਮੋੜ ਲਿਆ।
ਚਾਰ ਭਈਏ ਨਿਕਲੇ ਇਹਨਾਂ ਕੋਲ, ਤਿੰਨ ਲੱਭ ਗਏ ਜੇ, ਤਿੰਨ ਮਿਲ ਗਏ ਆ।
ਤੈਨੂੰ ਮਿਲ ਗਿਆ
ਹਾਂ,
ਚੌਥਾ ਕਿਹਦੇ ਕੋਲ?
ਨਹੀਂ ਹੈ ਤੈਨੇ ਆ।
ਤੈਨੂੰ ਆ,
ਤਿੰਨ ਹੀ ਆ ਨਾ।
ਇਹਨਾਂ ਨੰਬਰ ਜੀ
ਇਹ ਨੌਂ ਚਾਰ ਸੱਤ ਅੱਠ ਤਿੰਨ ਅੱਠ ਤਿੰਨ ਚਾਰ ਇੱਕ ਚਾਰ ਛੇ
ਤੇਰੇ ਕੋਲ ਹੈ ਨਹੀਂ ਸੀ ਬਿੱਲੂ ਕੋਲ ਸੀ। ਬਿੱਲੂ ਕੋਲ ਤਾਂ ਬਹੁਤ ਪੁਰਾਣਾ ਸੀ, ਉਹ ਲੈ ਗਿਆ ਫੜਾ ਵੀ ਆ ਗਿਆ ਲਓ।
ਤਿੰਨ। ਹਾਂਜੀ, ਆ ਸੇਵਾ ਸੁਸਾਇਟੀ ਲਿਖ ਲਓ, ਤਰਨ ਤਾਰਨ।
ਕੀ ਨਾਮ?
ਨਹੀਂ ਨਹੀਂ, ਤੁਹਾਨੂੰ ਪਤਾ ਲੱਗ ਗਿਆ ਤੁਹਾਨੂੰ ਤਾਂ ਦੇਣਾ ਪੈਣਾ ਵਾ।
ਆ ਮੇਰਾ ਪੇਜ ਹੈਗਾ ਉੱਥੇ। ਆਪ ਆਪ ਜੀ ਦਾ ਕਿਹੜਾ ਪਿੰਡ ਆ?
ਆ ਯਾਰ ਗਲਤ ਗੱਲ ਆ।
ਬੰਡਾਲਾ
ਇੱਕ ਇਹ ਹੋ ਗਿਆ ਦੋ ਡੇਰੇ ਵਾਲੇ ਜਿਹੜੇ ਤੁਹਾਨੂੰ ਮੈਂ ਪਰਲੇ
ਬੰਡਾਲਾ ਆ, ਜਿਹੜਾ ਨਾਲ ਹੀ ਬੰਡਾਲਾ।
ਆਹ ਜਿਹੜਾ
ਕਿਹਾ ਸੀਗੇ, ਬੰਦੇ ਠੀਕ ਆ ਜਿਹੜੇ ਸਹੀ ਨੇ, ਸਹੀ ਨੇ, ਕਿਉਂਕਿ ਆਪਣੀ ਕੋਠੀ ਆਵੇ ਸਾਹਮਣੇ, ਆਹ ਸਾਹਮਣੇ ਕੋਠੀ ਆਪਣੀ।
ਆਹੋ, ਇੱਥੇ ਮੈਂ ਇੱਕ ਦਿਮਾਗੀ ਬੰਦਾ ਨਹੀਂ ਸਹੀ, ਬਾਪੂ ਨਹੀਂ ਸਹੀ, ਉਹਨੂੰ ਘਰੇ ਛੱਡ ਗਿਆ। ਹਾਂ, ਆ ਮੇਰਾ, ਹਾਂ ਮੇਰਾ ਪੇਜ ਹੋਣਾ, ਛੱਡਿਓ,
ਆਹੋ ਆਹ ਸਾਹਮ- ਹਾਂ ਨਹੀਂ ਨਹੀਂ, ਆਹ ਸਾਹਮਣੇ ਕੋਠੀ ਦਿਖਣੀ ਨਹੀਂ ਜਿਹੜੀ, ਉਹ ਅੱਡਾ ਪਰਲੇ ਬੰਨੇ ਲੱਗਦਾ ਆਪਣਾ।
ਮੇਰਾ ਪੇਜ ਹੋਣਾ, ਉੱਤੇ ਵੀ ਮੈਂ ਪਾਉਂਗਾ ਅੱਜ ਵਾਲੀ ਮੈਂ ਉੱਤੇ ਪਾਉਣੀ ਆ। YouTube ਤੇ ਕੱਢਿਓ, YouTube YouTube
ਇਹ ਦੇਖੋ ਆਹ ਸਹੀ ਹੋਣਗੇ। ਉਹ ਤੁਹਾਡੇ ਵਾਲੇ ਕਿੱਥੇ ਬੈਠੀ ਹੈ? ਇਹ ਪਰਲੇ ਬੰਨੇ ਗੱਬਰਪੁਰ
ਚੱਲ
ਹਾਂ,
ਨਹੀਂ, ਆਹ ਸੰਤੋਖ ਸਿੰਘ ਸੈਂਟਰ ਵਾਲਾ ਨਹੀਂ ਜਿਹੜਾ, ਉਹ ਉਧਰ ਆਪਣਾ ਪਿੰਡ ਗੱਬਰਪੁਰ ਵਾਲਾ। ਜਿਹੜਾ ਬੰਦਾ ਸਹੀ ਹੈ, ਸਹੀ ਹੈ।
ਇਹ ਵਜ੍ਹਾ ਕਿਹਦੀ ਗੱਡੀ ਦੀ, ਤੁਹਾਡੀ ਕਿ ਹੋਰ ਕਿਸੇ? ਹੁਣ ਹੁਣ ਨਹੀਂ, ਮੈਂ ਤੁਸੀਂ ਸਮਝੇ ਨਹੀਂ ਮੇਰੀ ਗੱਲ ਵੀ ਹੁਣ ਮਤਲਬ ਕਿ ਇੰਨੇ ਤੇ ਫਿਲਮੀ ਸਟਾਈਲ ਤੇ ਕੋਈ ਕਰਨਾ ਹੀ ਹੁੰਦਾ ਨਾ ਕੰਮ।
ਨਹੀਂ ਨਹੀਂ ਕਿਸੇ ਨਹੀਂ ਵਾਦਾ ਉਹ ਤਾਂ ਖਿਲਾ ਕਰਦਾ। ਹਾਂਜੀ, ਇਹਨੇ ਤਾਂ ਇਹ ਕਹਿਣਾ ਕਿ ਮੈਨੂੰ ਕੋਈ ਸਾਈਡ ਲਾ ਕੇ ਭੱਜ ਗਿਆ ਵਾ ਤੇ ਮੇਰੀ ਮੇਰੇ ਲੱਡੇ ਖਿਲਾਰ ਤੇ ਮੇਰੇ ਇੰਨੇ ਦੇ ਲੱਡੇ ਆ, ਉਹਨੂੰ ਹਜ਼ਾਰ ਰੁਪਈਆ ਪੰਦਰਾਂ ਸੌ ਦੇ ਗਿਆ ਉਹਦੇ।
ਹੂੰ ਹੂੰ ਅੱਛਾ, ਆ ਤੁਹਾਡੇ ਸਾਹਮਣੇ ਉਹਨੂੰ ਪੈਸੇ ਦਿੱਤੇ ਹਨ?
ਮੈਂ ਕੋ ਪੈਸੇ ਵਾਪਸ ਕਰਾਏ ਆਵੇ।
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ?
ਹਾਂ ਹਾਂ ਮਿਲ ਗਏ ਆ।
ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਹੀਂ, ਗਲਤ ਗੱਲ ਹੈ, ਅਜੇ ਵੀ ਆਪਣੇ ਬੰਦੇ ਸੁਚੇਤ ਨਹੀਂ ਹੁੰਦੇ।
ਹਾਂ ਹਾਂ, ਫੇਰ ਤੁਹਾਨੂੰ ਵਿਖਾਉਣਾ ਵਾ। ਵੇਖੋ ਵੀਰ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ। ਆ ਗੱਡੀ ਵੇਖ ਕੇ, ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ, ਜਿਆਦੀ ਉਮਰ ਦਾ ਨਹੀਂ ਆ, ਪਰ ਦਿਮਾਗ ਵੇਖੋ ਕਿੰਨੇ ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ ਪੰਦਰਾਂ ਸੌ ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ ਹਜ਼ਾਰ ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ ਹਜ਼ਾਰ ਦੇ ਲੱਡੇ ਆ, ਚੱਲ ਆ ਮੇਰੇ ਤੋਂ ਪੰਦਰਾਂ ਸੌ ਰੁਪਇਆ ਲੈ ਲਾ, ਹਨਾ, ਤੇਰਾ ਨੁਕਸਾਨ ਹੋ ਗਿਆ।
ਇਹਦਾ ਲਾ ਲਓ ਪੰਦਰਾਂ ਸੌ ਕਿੰਨਾ ਕਿੰਨੇ ਕਿੰਨੇ ਲਈ ਆ।
ਪਰ ਜਦੋਂ ਆਹ ਵੀਰਾਂ ਨੂੰ ਮਿਲੇ, ਇਹ ਵੀਰ ਵੀ ਕੁਦਰਤੀ ਲਾਗੇ ਖਲੋਤੇ ਸੀ। ਇਹਨਾਂ ਵੀਰਾਂ ਨੇ ਕਿਹਾ ਕਿ ਯਾਰ ਇਹ ਤਾਂ ਬੰਦੇ ਦਾ ਰੋਜ਼ ਦਾ ਕੰਮ ਵਾ, ਪਰ ਫਿਰ ਜੇਕਰ ਇਹ ਬੰਦੇ ਦਾ ਰੋਜ਼ ਦਾ ਕੰਮ ਆ ਤੇ ਇਹੋ ਜਿਹੇ ਵਰਗੇ ਦਾ ਪਰਦਾ ਯਾਰ ਵੀ ਹੋਣਾ ਚਾਹੀਦਾ ਵਾ, ਤਾਂ ਜੋ ਹੋਰ ਲੋਕਾਂ ਨੂੰ ਨਾ ਲੁੱਟ ਲਏ, ਹਨਾ।
ਹੋਣਾ ਚਾਹੀਦਾ।
ਕਈਆਂ ਕੋਲ ਵੀ ਜੀ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ, ਹਨਾ, ਫਿਰ ਉਹਨਾਂ ਤੇ ਬਲੇਮ ਲਾਉਣ ਲੱਗ ਪੈਂਦੇ ਆ।
ਨਹੀਂ ਹੁੰਦੇ, ਨਹੀਂ ਹੁੰਦੇ, ਬਿਲਕੁਲ ਨਹੀਂ ਹੁੰਦੇ। ਬਿਲਕੁਲ ਬਿਲਕੁਲ, ਕਿ ਆਹ ਮਾਰ ਗਿਆ, ਕੋਈ ਮਾਰ ਗਿਆ ਵਾ।
ਬਸ ਚਲੋ
ਬਿਲਕੁਲ।
ਯਾਰ ਇਹਨੇ ਦੱਸਿਆ ਕਿ ਤਿੰਨ ਲੱਖ ਰੁਪਈਆ ਡਿਊਟੀ ਮੈਂ ਹਰ ਮਹੀਨੇ ਪਾਉਣਾ ਵਾ,
ਵੇਖ ਲਓ
ਆਦਤ
ਤੁਸੀਂ ਤੁਸੀਂ ਇਹ ਸੋਚੋ ਵੀਰੇ,
ਕੋਠੀ ਮੇਰੀ ਪੈ ਗਈ।
ਇੱਥੇ ਕੁੜੀ ਲੱਖ ਨਹੀਂ ਪੜਦਾ ਸਾਡੇ ਕੋਲ ਇੰਨੀ ਮਿਹਨਤ ਕਰਕੇ।
ਇਹ ਗੱਲ ਸੋਚੋ, ਤੁਸੀਂ ਇਹ ਸੋਚੋ ਕਿ ਦਿਮਾਗ ਕਿਵੇਂ ਕਿਵੇਂ ਚੱਲਣ ਡਿਆ ਅੱਜ ਕੱਲ੍ਹ।
ਕਹਿੰਦਾ ਇੱਕ ਦਿਨ ਚ ਜੇ ਮੈਂ ਚਾਰ ਨਾਲ ਸੁੱਟ ਲਿਆ ਚਾਲੀ ਹਜ਼ਾਰ ਰੁਪਈਆ ਵੀ ਕਮਾ ਲੈਣਾ ਵਾ, ਤੇ ਕਈ ਯਾਰ ਘੱਟੋ ਘੱਟ ਪੰਜ ਹਜ਼ਾਰ ਪੰਦਰਾਂ ਸੌ ਤੇ ਦੇ ਗਿਆ ਸੀ ਉਹ, ਇਹ ਜਿਹੜੇ ਪਹਿਲਾਂ ਫੜਦੇ ਹੋਈ
ਆਹੋ ਆਹੋ, ਆ ਇੱਕ ਇਹ ਆ, ਇੱਕ ਇਹ ਆ। ਹਾਂ
ਆਹਾ,
ਪੰਦਰਾਂ ਸੌ ਤੇ ਉਹ ਸੀ, ਪੰਦਰਾਂ ਸੌ ਤੇ ਦੇ ਗਿਆ ਭਾਈ ਇੱਕ ਉਸੇ ਵੇਲੇ ਦੇ ਗਿਆ ਜੇ, ਤੇ ਹਜੇ ਕਈਆਂ ਜਾਣਿਆਂ ਕੋਲ।
ਹੂੰ ਹਾਂ, ਤੇ ਫਿਰ ਵੀ ਇਹੋ ਚੁੱਕੀ ਜਾਣ ਡਿਆ ਵਾ, ਪੈਸੇ ਲੈ ਕੇ ਵੀ ਇਹ ਚੁੱਕੀ ਜਾਣ ਡਿਆ ਵਾ।
ਹਾਂ ਹਾਂ ਹਾਂ
ਉਹਨੇ ਪੈਸੇ ਲੈ ਕੇ ਫਿਰ ਇਹ ਚੈੱਕ ਫਿਰ ਗਾੜੀ ਸੁੱਟ ਲੈਣੇ ਆ, ਉਹਦਾ ਕਾਰੋਬਾਰ ਇਹ।
ਹਾਂ ਹਾਂ, ਤੁਸੀਂ ਅੱਗੇ ਕਿੱਥੇ ਵੇਖਿਆ ਇਹਨੂੰ?
ਮੈਂ ਕਿਹਾ ਪੁਲ ਦੇ ਉੱਤੇ ਦੀ ਤੇ ਪਰਲੇ ਬੰਨੇ ਵੀ ਘੁੰਮ ਕੇ ਆਉਣਾ ਜਦੋਂ ਇਹਨੇ ਪਰਸੋਂ ਕੇ ਚੌਥ ਦੀ ਗੱਲ ਆ, ਇਹਨੇ ਉੱਧਰ ਸੁੱਟ ਕੇ ਬੈਠਾ।
ਅੱਛਾ ਅੱਛਾ,
ਮੈਂ ਨੀ ਕੁਛ ਵੀ ਕਿਹਾ, ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਿਉਂਕਿ ਆਪਣਾ ਕੰਮ ਵੇਖਣਾ ਦਾ ਏ।
ਹਾਂਜੀ,
ਸਾਡੇ ਪਿੰਡੋਂ ਬੜੇ ਜਾਣੇ ਮੈਂ ਦੇ ਦੇ।
ਤੇ ਉਹ ਹੁਣ ਮੈਂ ਫੇਰ ਵੇਖਿਆ ਤੁਸੀਂ ਅੱਗੇ ਉਹਦੇ ਖਲੋਤੇ, ਮੈਂ ਅੱਜ ਦੂਜਾ ਗੇੜਾ ਭਰ ਕੇ ਲੈ ਆਣਾ ਇਹਦਾ।
ਅੱਛਾ। ਆ ਵਿਖਾਏ ਉਹਨਾਂ ਨੂੰ ਵੀਡੀਓ ਵਿਖਾਏ ਉਹਨਾਂ ਨੂੰ, ਕਹਿੰਦੇ ਇਹ ਵੀਰ ਜਿਹੜੇ ਇਮੋਸ਼ਨਲ ਹੋਏ ਤਾਂ। ਯਾਰ ਕਮਾਲ ਆ ਲੋਕਾਂ ਦੀ, ਵੇਖੋ ਲੁੱਟਣ ਦੇ ਬਹਾਨੇ ਵੇਖ ਲਓ। ਚਲ ਆ ਜਾਓ।
ਚਲੋ ਚਲੋ ਠੀਕ ਹੈ,
ਹਾਂ
ਹੋਰ ਚਾਹ ਪਾਣੀ ਦੀ ਕੋਈ ਸੇਵਾ
ਬਸ
ਬਸ ਬਸ, ਆਵੇ ਉਹਨਾਂ ਕੋਲ ਤਿੰਨ ਬੰਦੇ ਲੱਭ ਗਏ ਆ।
ਹੈ? ਆਹ ਸਾਹਮਣੇ ਆਪਣਾ ਘਰ ਹੈ ਤੇ।
ਆਹੋ, ਅੱਛਾ ਅੱਛਾ, ਇੱਧਰ ਆ।
ਆਹ ਵੇਖੋ ਵੀਰ ਕਰਤੂਤਾਂ ਇਹਨਾਂ ਦੀਆਂ। ਸੋ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਨਾਂ ਦੇ ਲੋਕਾਂ ਦੇ ਪਰਦੇ ਫਾਸ਼ ਹੋਣੇ ਜ਼ਰੂਰੀ ਆ। ਤੇ ਅਸੀਂ ਇੱਧਰ ਆਏ ਆ, ਗੁੱਜਰਾਂ ਦੇ ਕੋਲ ਅੱਜ ਆਏ ਆ, ਬੰਦੇ ਛਡਾਉਣ ਆਏ ਆ। ਇਹ ਵੀਡੀਓ ਵੀ ਤੁਹਾਨੂੰ ਅੱਜ ਪੇਜ ਤੇ ਪੈ ਜੂਗੀ, ਕਿਉਂਕਿ ਆਹ ਵੀਰ ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਂਗਾ। ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ ਆਪਾਂ ਵੇਖਿਆ ਇਹਨਾਂ ਨੂੰ, ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ, ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ ਤੇ ਨਾ ਫਸਿਓ, ਠੀਕ ਹੈ ਜੀ।
ਨਾ ਨਾ, ਫਸਣ ਦੀ ਲੋੜ ਹੀ ਨਹੀਂ ਆ।
ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅਹ, ਅਹ, ਕੋਈ ਵੀ ਵੀਰ ਆ, ਪੰਜਾਬੀ ਦੀ ਮਦਦ ਕਰੇ, ਪੰਜਾਬੀ ਦੀ ਦੁਕਾਨ ਤੋਂ ਖਾਵੇ।
ਬਿਲਕੁਲ ਬਿਲਕੁਲ, ਬਸ ਬਸ।
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਹੋਰ ਕਿੱਦਾਂ? ਉਹ ਨਹੀਂ ਯਾਰ, ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ, ਮੈਂ ਖਿਲਾਰੀ ਨਹੀਂ। ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ, ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਆ ਵਾ।
ਹਾਂਜੀ,
ਪਰ ਉਹ ਗੱਲ ਹੈ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ, ਮਤਲਬ ਗਾਂਹ ਦੀ ਗਾਂਹ, ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ,
ਬਸ ਬਸ, ਇਹਨੂੰ ਮੈਂ ਪੁਲ ਤੇ ਵੇਖਿਆ
ਆ ਵੀਰ ਜੀ ਭੇਜਿਓ ਭੇਜਿਓ।
ਫੋਨ ਲਿਆਂਦੀ ਨਾ, ਉਹ ਪਿਆ ਜੀ ਨਿਊਜ਼ ਚੈਨਲ ਵਾਲੇ ਆਏ ਸੀ।
ਹਾਂ
ਗੱਡੀ ਡੱਕੀ ਇਹਦੇ ਕੋਲ, ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ, ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ, ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਹੈ ਹਨਾ। ਹਾਂ, ਪਰ ਇਹ ਨਾ ਬਿਜ਼ਨਸ ਬਣਾਇਆ ਆਪਣਾ।
ਇਹ ਬਿਜ਼ਨਸ ਆ।
ਗੇਮ ਬੜੀ ਤਗੜੀ ਸੀ।
ਉਹ
ਹੈਗੀ ਹੈ ਵੀਰੇ? ਆ ਮੇਰਾ ਨੰਬਰ ਨੋਟ ਕਰਿਓ। ਆ ਆਪਣੀ ਨਾ ਸੰਸਥਾ, ਮੈਂ ਤੇ ਇੱਥੋਂ ਬਈਏ ਛਡਾਉਣ ਆਇਆ ਸੀਗਾ ਤੇ ਮੈਂ ਕਿਹਾ ਯਾਰ ਪੰਜਾਬੀ ਭਰਾ
ਨੰਬਰ ਭਰਾ ਨੋਟ ਕਰਾ ਲਓ। ਹਾਂਜੀ ਹਾਂਜੀ।
ਰਾਣਾ ਆ ਗਿਆ, ਰਾਣੇ ਨੇ ਆਉਣਾ ਨਹੀਂ ਹੁਣ।
ਆਪਣੇ ਖਲੋਤੇ ਆ, ਕੋਈ ਲਫੜਾ ਜਿਹਾ ਹੋ ਗਿਆ ਲੱਗਦਾ, ਤੇ ਮੈਂ ਤਾਂ ਆਦਾ ਇਹਨਾਂ ਕੋਲੋਂ ਆਇਆ ਛਡਾਉਣ।
ਨਾ ਮੈਂ ਤਾਂ ਗਾਂ ਲੰਘਾ, ਮੈਂ ਤਾਂ ਮੋੜ ਲਿਆ।
ਚਾਰ ਭਈਏ ਨਿਕਲੇ ਇਹਨਾਂ ਕੋਲ, ਤਿੰਨ ਲੱਭ ਗਏ ਜੇ, ਤਿੰਨ ਮਿਲ ਗਏ ਆ।
ਤੈਨੂੰ ਮਿਲ ਗਿਆ?
ਹਾਂ,
ਚੌਥਾ ਕਿਹਦੇ ਕੋਲ ਆ?
ਨਹੀਂ ਹੈ,
ਤੈਨੂੰ ਆ।
ਤਿੰਨ ਹੀ ਆ ਨਾ।
ਇਹਨਾਂ ਨੰਬਰ ਜੀ।